ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਤੇ ਸ਼ਹੀਦੀ ਦਿਹਾੜੇ ਨੇੜੇ ਆ ਰਹੇ ਆ, ਫਤਿਹਗੜ੍ਹ ਸਾਹਿਬ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਵੀਰੇ। ਤੇ ਤੇਰਾਂ ਤਰੀਕ ਨੂੰ ਅਸੀਂ ਟਰਾਲਾ ਲੈ ਆਏ ਸੀਗੇ ਇੱਥੇ ਪਿੰਡ ਆਪਣੇ, ਤੇ ਮਾਫੀ ਚਾਹੁੰਦੇ ਹਾਂ ਅਸੀਂ ਉਹ ਵਲੌਗ ਨਹੀਂ ਸ਼ੂਟ ਕਰ ਸਕੇ। ਤੇ ਹੁਣ ਤੁਹਾਨੂੰ ਆਪਾਂ ਰੈਗੂਲਰ ਆਪਾਂ ਵਲੌਗ ਪਾਇਆ ਕਰਾਂਗੇ ਸ਼ੂਟ ਕਰਕੇ। ਟਰਾਲੇ ਦੇ ਵੀਰੇ ਕੱਲ੍ਹ ਰੱਸੀਆਂ ਪਾਤੀਆਂ ਸੀਗੀਆਂ, ਚੰਗੀ ਤਰ੍ਹਾਂ ਕੱਸਤੀਆਂ, ਚੈੱਕ ਕਰ ਸਕਦੇ ਆ। ਬਾਕੀ ਤੁਸੀਂ ਟਰਾਲਾ ਚੈੱਕ ਕਰੋ, ਅਠਾਰਾਂ ਬਾਏ ਸੱਤ ਦਾ ਟਰਾਲਾ ਵੀਰੇ, ਬਹੁਤ ਸੋਹਣਾ ਟਰਾਲਾ ਬਣਿਆ ਵਾ। ਹਾਂਜੀ, ਤੇ ਕੱਲ੍ਹ ਰੱਸੀਆਂ ਪਾਤੀਆਂ ਸੀਗੀਆਂ ਤੇ ਅੱਜ ਉਹਨੂੰ ਕਰਾਂਗੇ ਵਾਸ਼। ਅੱਜ ਹੋ ਗਈ ਆ ਜੀ ਸੋਲਾਂ ਤਰੀਕ। ਆਪਣਾ ਖੜਾ ਟਰੈਕਟਰ ਜਿਹੜਾ ਆਪਾਂ ਫਤਿਹਗੜ੍ਹ ਸਾਹਿਬ ਲੈ ਕੇ ਜਾਣਾ, ਆਪਣਾ ਵਾਲਾ ਫੋਰਡ, ਚੈੱਕ ਕਰ ਸਕਦੇ ਆ। ਤੇ ਉਹ ਪਿਆ ਵਾਸ਼ਰ, ਅੱਜ ਕਰਾਂਗੇ ਇਹਨੂੰ ਵਾਸ਼ ਚੰਗੀ ਤਰ੍ਹਾਂ ਤੇ ਤੁਹਾਨੂੰ ਆਪਾਂ ਨਾਲ ਨਾਲ ਸਾਰਾ ਕੁਝ ਦਿਖਾਵਾਂਗੇ। ਤੇ ਵਾਸ਼ ਕਰਨ ਤੋਂ ਬਾਅਦ ਫਿਰ ਦੇਖਦੇ ਹਾਂ ਉੱਤੇ ਤਰਪਾਲਾਂ ਵਗੈਰਾ ਸੈੱਟ ਕਰਾਂਗੇ। ਤਰਪਾਲਾਂ ਵਗੈਰਾ ਸੈੱਟ ਕਰਕੇ ਤੇ ਫਿਰ ਜਿਹੜੀ ਇਹਦੇ ਅੰਦਰ ਫਿਟਿੰਗ ਵਗੈਰਾ ਕਰਨੀ ਹੈ ਬਿਜਲੀ ਦੀ, ਜੋ ਪਲੱਗ ਬੋਰਡ ਵਗੈਰਾ ਲਾਉਣੇ ਹੈਗੇ, ਉਹ ਸਭ ਕੁਝ ਲਾਵਾਂਗੇ ਅੱਜ। ਕੱਲ੍ਹ ਰੱਸੇ ਕਸੇ ਸੀਗੇ ਤੇ ਕੱਲ੍ਹ ਵੀ ਚੰਗੀ ਤਰ੍ਹਾਂ ਵੀਡੀਓ ਨਹੀਂ ਸ਼ੂਟ ਕਰ ਸਕੇ, ਤੇ ਵਿੱਚ ਇੱਕ ਦੋ ਕਲਿੱਪਾਂ ਤੁਹਾਨੂੰ ਇਹਦੇ ਵਿੱਚ ਇਸੇ ਵਲੌਗ ਦੇ ਵਿੱਚ ਐਡ ਕਰ ਦਾਂਗੇ ਹਨਾ, ਤੇ ਤੁਸੀਂ ਦੇਖ ਲਿਓ। ਕੱਲ੍ਹ ਮੁੰਡੇ ਆਏ ਸੀਗੇ ਆਪਣੇ, ਜਿਨ੍ਹਾਂ ਨੇ ਜਾਣਾ, ਉਹਨਾਂ ਭਰਾਵਾਂ ਨੇ ਨਾਲ ਲਾ ਕੇ ਚੱਲ ਰੱਸੇ ਪਵਾ ਤੇ। ਤੇ ਇਹ ਤੋਂ ਬਾਅਦ 'ਚ ਆਪਾਂ ਅੱਗੇ ਪ੍ਰੋਸੈਸ ਸ਼ੁਰੂ ਕਰਾਂਗੇ, ਜੋ ਜੋ ਵੀ ਕਰਨਾ ਨਾ, ਗੱਦੇ ਵਗੈਰਾ ਵੀ ਲੈ ਕੇ ਆਉਣੇ ਆ। ਕਰੋ ਚੈੱਕ ਟਰਾਲਾ ਤੇ ਜੁੜੇ ਰਹੋ ਵਲੌਗ ਦੇ ਨਾਲ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ ਕਿੱਦਾਂ ਆਪਾਂ ਇਹਨੂੰ ਤਿਆਰ ਕਰਦੇ ਆ। ਹਾਂਜੀ ਹਰਦੇਵ ਜੀ, ਉਹ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤਿਆਰੀ ਆਪਣੀ ਸ਼ੁਰੂ ਹੋ ਚੁੱਕੀ ਆ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਟਰਾਲੇ ਦੇ ਆਪਾਂ ਰੱਸੇ ਪਾ ਤੇ, ਤੇ ਤਕਰੀਬਨ ਦੋਵਾਂ ਕੁ ਦਿਨਾਂ ਵਿੱਚ ਆਪਣਾ ਇਹ ਰੈਡੀ ਹੋ ਜਾਊਗਾ। ਤੇ ਆਪਾਂ ਬਾਈ ਤਰੀਕ ਨੂੰ ਤੁਰ ਰਹੇ ਹਾਂ ਸਵੇਰ ਨੌ ਤੋਂ ਦਸ ਦੇ ਵਿੱਚ। ਤੇ ਸੋ ਹੈਗੇ ਆਪਾਂ ਦਸ ਪੰਦਰਾਂ ਜਾਣੇ ਹੈਗੇ ਆ। ਸੋ ਵੀਰ ਅੱਜ ਆਪਣੇ ਨਾਲ ਚਾਰ ਪੰਜ ਜਾਣੇ ਆਏ ਆ, ਤੇ ਕੱਲ ਤੋਂ ਬਸ ਤਿਆਰੀ ਸ਼ੁਰੂ ਆ। ਸੋ ਮੇਰਾ ਵੀਰ ਕਰਦੇ ਆ ਵੀਡੀਓ ਸ਼ੇਅਰ ਕਰਦੇ ਆ ਆਪਾਂ ਟਰਾਲਾ ਤਿਆਰ।
ਹਾਂ, ਤੇ ਕੱਲ੍ਹ ਨੂੰ ਬਾਈ ਹਾਂ, ਤੇ ਕੱਲ੍ਹ ਨੂੰ ਬਸ ਵੀ ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਫਿਰ ਵੇਹਣੇ ਆ ਤਰਪਾਲ ਪਾਉਣੇ ਆ ਉੱਤੇ, ਤੇ ਉਦੋਂ ਬਾਅਦ ਫਿਰ ਗੱਦੇ ਗੁੱਦੇ ਵਗੈਰਾ ਵੇਹਣੇ ਆ ਕੀ ਸਿਸਟਮ ਬਣਦਾ। ਲਓ ਜੀ, ਹੁਣ ਟਰੈਕਟਰ ਵੀ ਬਾਹਰ ਕੱਢਣ ਲੱਗੇ ਆ। ਅੱਜ ਪਾਉਣੀ ਸੀਗੀ ਰੇਹ ਵੀ ਪਾ ਕੇ ਆਉਣੀ ਅੱਜ ਖੇਤ, ਤੇ ਰੇਹ ਦੇ ਗੱਟੇ ਲੈ ਆਣੇ ਆ ਰੇਹੜੀ ਤੇ। ਮੈਂ ਕਿਹਾ ਟਰੈਕਟਰ ਬਾਹਰ ਕੱਢਦੇ ਆ, ਮੈਂ ਕਿਹਾ ਨਾ ਤੁਹਾਨੂੰ ਟਰੈਕਟਰ ਦਿਖਾ ਦਈਏ।
ਕਰੋ ਬਈ ਚੈੱਕ। ਇਹ ਹੈ ਜੀ ਐਕਟੀ ਸਵਾਰੀ ਸਾਡੀ ਫਤਿਹਗੜ੍ਹ ਸਾਹਿਬ ਜਾਣ ਵਾਸਤੇ। ਬਾਕੀ ਤੁਹਾਡੇ ਵੀਰਾਂ ਭਰਾਵਾਂ ਦਾ ਬਹੁਤ ਪਿਆਰ ਮਿਲਦਾ ਟਰੈਕਟਰ ਨੂੰ। ਆਪਾਂ ਰੀਲਾਂ ਪਾਈ ਦੀਆਂ, ਤੁਸੀਂ ਬਹੁਤ ਪਿਆਰ ਦਿੰਦੇ ਆ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਕਰਦੇ ਰਹੋ ਤੇ ਆਪਾਂ ਤੁਹਾਨੂੰ ਇਦਾਂ ਹੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਕਰੋ ਚੈੱਕ ਵੀਰੇ, ਆਹ ਹੁੱਕ ਸਪੈਸ਼ਲ ਤਿਆਰ ਕਰਾਈ ਆ ਟਰਾਲੇ ਵਾਸਤੇ। ਇਹਦੀ ਵੀ ਤੁਹਾਨੂੰ ਮੈਂ ਕਹਾਣੀ ਦੱਸਦਾ। ਆਹ ਆਪਣੀ ਵੀਰੇ ਇੰਸਟਾਗ੍ਰਾਮ ਦੀ ਆਈਡੀ ਆ, ਇਹ ਤੇ ਤੁਸੀਂ ਜਾ ਕੇ ਤੇ ਆਪਣੇ ਟਰੈਕਟਰ ਦੀਆਂ ਵੀਡੀਓ ਤੁਸੀਂ ਚੈੱਕ ਕਰ ਸਕਦੇ ਆ। ਕਰੋ ਲੁੱਕ ਚੈੱਕ। ਹਜੇ ਇੱਥੇ ਬੰਪਰ ਦੇ ਵੀ ਲਾਈਟਾਂ ਵਗੈਰਾ ਲਾਉਣੀਆਂ, ਦੋ ਥੱਲੇ ਲਾਈਟਾਂ ਵਗੈਰਾ ਲਾਵਾਂਗੇ, ਕਿਉਂਕਿ ਆਹ ਲਾਈਟਾਂ ਥੋੜ੍ਹੀਆਂ ਘੱਟ ਰਹਿ ਜਾਂਦੀਆਂ, ਰਾਤ ਨੂੰ ਚੰਗੀ ਤਰ੍ਹਾਂ ਵਿਜ਼ੀਬਲ ਨਹੀਂ ਹੁੰਦਾ। ਮੈਂ ਤੁਹਾਨੂੰ ਹੁੱਕ ਚੈੱਕ ਕਰਾਈਏ। ਦੇਖੋ ਹੁੱਕ ਇਹ ਸਪੈਸ਼ਲ ਤਿਆਰ ਕਰਾਉਣੀ ਪਈ ਵੀ ਸਾਨੂੰ ਮੌਕੇ ਤੇ ਹੁੱਕ। ਜਿਹੜਾ ਟਰਾਲਾ ਏ, ਇਹਦੀ ਹੁੱਕ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਹੈਵੀ ਲੱਗੀ ਵੀ ਆ। ਟਰਾਲਾ ਵੀ ਬਹੁਤ ਜ਼ਿਆਦਾ ਹੈਵੀ ਬਣਿਆ ਵਾ। ਅਸੀਂ ਸਾਰੇ ਪਿੰਡੋਂ ਪੁੱਛ ਲਿਆ ਬਈ, ਸਾਡੇ ਨੂੰ ਏਡੀ ਹੁੱਕ ਨਹੀਂ ਮਿਲੀ। ਫਿਰ ਹਾਰ ਕੇ ਅਸੀਂ ਜਾ ਕੇ ਸ਼ਹਿਰੋਂ ਸਪੈਸ਼ਲ ਤਿਆਰ ਕਰਾ ਕੇ ਲਿਆਂਦੀ ਆ ਹੁੱਕ। ਇੱਕ ਹੁੱਕ ਉਹ ਪਈ ਆ, ਤੁਹਾਨੂੰ ਦਿਸ ਰਹੀ ਹੋਊਗੀ। ਅਸੀਂ ਕਿ ਚਲੋ ਨਵੀਂ ਲਿਆ ਕੇ ਵੇਖੀਏ, ਕਿਸੇ ਤੋਂ ਪੁੱਛ ਕੇ ਲੈ ਕੇ ਆਂਦੀ ਘਰੋਂ, ਪਰ ਉਹ ਵੀ ਹੁੱਕ ਸਾਨੂੰ ਨਹੀਂ ਸੈੱਟ ਬੈਠੀ ਤੇ ਫਿਰ ਹਾਰ ਕੇ ਨਵੀਂ ਬਣਾ ਕੇ ਲਿਆਂਦੀ ਵੀਰੇ ਹੁੱਕ। ਬਹੁਤ ਜ਼ਿਆਦਾ ਚੌੜੀ ਹੁੱਕ ਆ, ਹੁਣ ਕੋਈ ਦਿੱਕਤ ਨਹੀਂ ਟਰਾਲੇ ਨੂੰ। ਆਵੇ ਬਈ, ਆਹ ਹੁੱਕ ਲੈ ਕੇ ਆਂਦੀ ਸੀਗੀ ਆਪਣੇ ਕਿਸੇ ਬੇਲੀ ਦੇ ਘਰੋਂ। ਹੁੱਕ ਤਾਂ ਜਮਾਂ ਨਵੀਂ ਆ, ਫੋਰਡ ਦੀ ਹੁੱਕ ਆ, ਤੇ ਪਰ ਇਹ ਰਹਿ ਜਾਂਦੀ ਚਾਰ ਇੰਚੀ। ਫਿਰ ਅਸੀਂ ਨਵੀਂ ਪੁੱਛ ਕੇ ਆਏ, ਨਵੀਂ ਵੀ ਉਹਦੇ ਵੀ ਚਾਰ ਇੰਚੀ ਤੋਂ ਵੱਧ ਨਹੀਂ ਆਉਂਦੀ ਗੀ। ਆਉਂਦੀ ਆ ਪਰ ਉਹ ਹੋਰਾਂ ਟਰੈਕਟਰਾਂ 'ਤੇ ਲੱਗਦੀ, ਫਿਰ ਫੋਰਡ ਦੇ ਸੈੱਟ ਨਹੀਂ ਆਉਂਦੀ ਉਹ। ਤੇ ਇਹ ਲਾ ਕੇ ਦੇਖੀ, ਨਹੀਂ ਗੱਲ ਬਣੀ। ਚਲੋ ਸੈਟਿੰਗ ਵਗੈਰਾ ਕਰਕੇ ਵੇਖੀ, ਚੱਲ ਲਾ ਰਿਹਾ ਸੀ ਵੀ ਜਿਵੇਂ ਹੁੱਕ ਆ ਵੀ ਗਈ ਸੀ ਸੈੱਟ, ਅਸੀਂ ਜਿਵੇਂ ਜੁਗਾੜਬਾਜ਼ੀ ਕਰਕੇ ਸੈੱਟ ਕਰ ਲਈ ਸੀ, ਪਰ ਫਿਰ ਇਕੱਲੇ ਆਹ ਉਤਲੇ ਪੈਂਦੇ ਸੀਗੇ ਸੱਲ, ਥਰਡ ਡੇ ਫਿਰ ਸੱਲਾਂ ਦਾ ਫਰਕ ਸੀਗਾ, ਜਾਂ ਤਾਂ ਸਾਨੂੰ ਨਵੇਂ ਕਢਾਉਣੇ ਪੈਣੇ ਸੀਗੇ ਫਿਰ ਸੱਲ।
ਜਿਵੇਂ ਕਿ ਮੈਂ ਤੁਹਾਨੂੰ ਦੱਸ।
ਜਿਹੜੀ ਆਹ ਹੁੱਕ ਆ ਵੀ ਆਪਣੀ, ਇਹ ਰੀਜਨਲ ਹੀ ਜਿਹੜੀ ਫੋਰਡ ਦੇ ਪਿੱਛੋਂ ਆਉਂਦੀ ਰਹੀ ਆ। ਇਹ ਆਪਣਾ ਉਨਾਸੀ ਮਾਡਲ ਟਰੈਕਟਰ ਆ ਤੇ ਉਹ ਰੀਜਨਲ ਹੀ ਹੁੱਕ ਲੱਗੀ ਵੀ ਆ। ਤੇ ਫਿਰ ਹਾਰ ਕੇ ਅਸੀਂ ਇਹਨੂੰ ਹੀ ਸੈੱਟ ਕਰਾਤੀ। ਆਹ ਪੱਤੀ ਵੀ ਰੀਜਨਲ ਆ ਤੇ ਆਹ ਵੀ ਰੀਜਨਲ ਲੱਗਿਆ ਵਾ ਫਰੇਮ। ਤੇ ਆਹ ਜਿਹੜਾ ਅਸੀਂ ਨਵਾਂ ਲੈ ਕੇ ਸਾਰਾ ਲੋਹਾ ਹੈਵੀ 'ਚ ਤੇ ਅਸੀਂ ਹੁੱਕ ਤਿਆਰ ਕਰਾਤੀ।
ਇਹ ਹੈਗੀ ਆ ਵੀਰੇ ਸਾਢੇ ਪੰਜ ਇੰਚੀ, ਕਿਉਂਕਿ ਇਹਦੀ ਪੰਜ ਇੰਚੀ ਹੁੱਕ ਇਹ ਆ, ਤੇ ਫਿਰ ਅਸੀਂ ਅੱਧਾ ਇੰਚੀ ਵੱਧ ਹੀ ਰੱਖੀ ਵੀ ਕੋਈ ਦਿੱਕਤ ਨਾ ਆਵੇ ਮੋੜਨ ਮਾੜਨ 'ਚ। ਤੇ ਮਿੱਤਰੋ, ਫਾਈਨਲ ਟਰਾਲਾ ਧੋਣ ਲੱਗੇ ਆ ਅੱਜ। ਅੱਜ ਤਰੀਕ ਹੋ ਗਈ ਆ ਜੀ ਸਤਾਰਾਂ। ਕੱਲ੍ਹ ਦਾ ਤੋਂ ਟਰਾਲਾ ਧੋਇਆ ਨਹੀਂ ਗਿਆ। ਕੱਲ੍ਹ ਇੱਕ ਤਾਂ ਮੈਨੂੰ ਭੋਗ ਸੀਗਾ ਰਿਸ਼ਤੇਦਾਰੀ 'ਚ, ਉੱਥੇ ਚਲੇ ਗਏ, ਤੇ ਜਦੋਂ ਵਾਪਸ ਆਇਆ ਢਾਈ ਤਿੰਨ ਵਜੇ ਨੂੰ, ਤੇ ਇਹਨਾਂ ਬੰਦਿਆਂ ਨੂੰ ਕੰਮ ਪੈ ਗਿਆ ਦੋਵਾਂ ਨੂੰ, ਤਾਂ ਕਰਕੇ ਕੋਈ ਕੱਲ੍ਹ ਟਰੈਕ ਟਰਾਲੇ ਦਾ ਕੁਛ ਵੀ ਨਹੀਂ ਹੋਇਆ। ਅੱਜ ਧੋਣ ਲੱਗੇ ਆ ਬਈ, ਇਹਨੂੰ ਚੰਗੀ ਤਰ੍ਹਾਂ ਧੋ ਕੇ ਸ਼ੈਂਪੂ ਸ਼ੈਂਪੂ ਨਾਲ, ਤੇ ਬਾਅਦ ਤਰਪਾਲਾਂ ਪਾਵਾਂਗੇ ਅੱਜ। ਟਰਾਲਾ ਤਾਂ ਨਵਾਂ ਹੀ ਆ ਵੈਸੇ, ਬਸ ਆਹ ਥੋੜ੍ਹਾ ਜਿਹਾ ਮਿੱਟੀ ਵਗੈਰਾ ਜ਼ਿਆਦਾ ਜੰਮੀ ਵੀ ਸੀਗੀ ਉੱਪਰ, ਇਹ ਪਾਣੀ ਨਾਲ ਹੀ ਸਾਫ਼ ਹੋਈ ਜਾਂਦਾ। ਮਾਸਟਰ ਹਰਦੇਵ ਸਿੰਘ ਟਰਾਲਾ ਧੋ ਰਹੇ ਨੇ ਅੱਜ। ਹੋਰ ਹਰਦੇਵ ਜੀ, ਠੀਕ ਠਾਕ ਜੀ? ਐਨਕਾਂ ਕਾਲੀਆਂ ਲਾਈਆਂ ਜੋਬਰ ਦੀਆਂ। ਹੋਰ ਚੰਨੀ ਸਾਹਿਬ? ਲਓ ਜੀ, ਟਰਾਲਾ ਹੋ ਗਿਆ ਚੰਗੀ ਤਰ੍ਹਾਂ ਵਾਸ਼। ਹੁਣ ਵੇਹਨੇ ਆ ਤੇ ਸੁੱਕੀ ਟਾਕੀ ਮਾਰਦੇ ਆ ਚੰਗੀ ਤਰ੍ਹਾਂ। ਰਾਹ ਲੰਘ ਰਿਹਾ। ਚੱਲ ਬਈ, ਲਓ ਜੀ, ਟਰਾਲਾ ਧੋਤਾ ਚੰਗੀ ਤਰ੍ਹਾਂ। ਹੁਣ ਕਿ ਖੁੱਲ੍ਹੀ ਜਿਹੀ ਥਾਂ ਤੇ ਲੈ ਕੇ ਚੱਲਦੇ ਆ, ਉੱਥੇ ਤਰਪਾਲ ਤਰਪੂਲ ਵਗੈਰਾ ਸੈੱਟ ਕਰਕੇ ਚੰਗੀ ਤਰ੍ਹਾਂ ਖੋਲ੍ਹ ਕੇ ਤਰਪਾਲ ਫਿਰ ਉੱਤੇ ਸੈੱਟ ਕਰਾਂਗੇ ਇਹਦੇ। ਕਰੋ ਜੀ ਅੱਗੋਂ ਆਪ। ਲਓ ਜੀ, ਆ ਗਏ ਸੀਗੇ ਪਿੰਡ ਵਾਲੀ ਮੰਡੀ 'ਚ। ਇੱਥੇ ਥਾਂ ਕਾਫੀ ਖੁੱਲ੍ਹਾ ਡੁੱਲ੍ਹਾ ਤੇ ਨਾਲੇ ਤਰਪਾਲ ਨਹੀਂ ਲਿੱਬੜਦੇ। ਪਹਿਲਾਂ ਝਾੜੂ ਜਿਹਾ ਮਾਰ ਹਟੇ ਆ, ਸਾਫ਼ ਕਰ ਹਟੇ ਆ ਥਾਂ, ਤੇ ਹੁਣ ਫਿਰ ਵੇਹਨੇ ਆ ਤਰਪਾਲ ਪਾਉਣੇ ਆ ਜੀ।
ਬਈ ਕਰੋ ਸਾਫ।
ਹਾਂ, ਲਵਾ ਤੇ ਟੁੱਕ ਜੇ। ਕਿੱਧਰ?
ਉਹ ਭਰਾਵਾ ਗੱਲਾਂ ਦਾ ਖੜੇ ਨਹੀਂ ਛੱਡਦਾ,
ਨਹੀਂ ਤੇ ਕਿੱਧਰ ਦੀ ਗੱਲ ਲਗਾਏ ਤਾਰ ਜੀ ਉੱਤੋਂ ਦੀ?
ਉੱਤੋਂ ਨਹੀਂ ਸੱਟ ਲਈ।
ਆਹੋ ਯਾਰ, ਉੱਚਾ ਵਾ ਨਾ ਜਗਾੜਮੈਂਟ ਇਹਦਾ।
ਹੋਰ ਫਿਰ ਕੀ ਸਲਾਹ ਬਣਾਈ ਆ ਹੁਣ?
ਉਹਨੂੰ ਲਾਓ ਫੋਨ ਦੂਜੇ ਨੂੰ, ਸੈਲ ਤੈਨੂੰ ਫੋਨ ਲਾਓ ਯਾਰ।
ਚੱਲ ਤੈਨੂੰ ਜਾਂ ਘਰੋਂ ਬੈਲਟਾਂ ਚੱਕ ਕੇ ਲਿਆਉਣੀਆਂ ਯਾਰ, ਭੁੱਲ ਗਏ।
ਬੈਲਟਾਂ ਲਿਆਉਣੀਆਂ।
ਹਾਂ,
ਆਹ ਥੱਲੜਾ ਕਿ ਉੱਪਰਲਾ ਤਰਪਾਲ ਆ?
ਇਹ ਉੱਤੇ ਪਊਗਾ ਜਮਾ,
ਆਹ ਥੱਲੇ ਵਾਲਾ
ਇਹ ਥੱਲੇ ਵਾਲਾ
ਤੇ ਆਹੋ ਪੰਨਾ ਆ।
ਉਹ ਪੰਨਾ ਜਿਹਾ ਪੜਦਾ ਪਿੱਛੇ ਵਾਲਾ,
ਅੱਛਾ, ਪਿੱਛੇ ਵਾਲਾ ਪੜਦਾ।
ਪਿੱਛੇ ਪਿੱਛੋਂ ਢਕਿਆ ਜਾਊ ਉਹਦੇ ਨਾਲ। ਚੱਲ ਗਏ ਬੈਲਟਾਂ ਚੱਕ ਲਈਏ, ਇੱਕ ਬੋਰੀ ਵਾਲਾ ਤਰਪਾਲ ਵੀ ਚਾਹੀਦਾ।
ਠੀਕ। ਹਾਂ, ਤੇ ਇੱਕ ਜਿਹੜਾ ਲਿਆਉਣਾ ਸੀ ਉਹ ਮੋਮੀ ਕਾਗਜ਼ ਆਪਾਂ ਲੈ ਕੇ ਤਾਂ ਆਏ ਨਹੀਂ।
ਬੋਰੀ ਵਾਲਾ ਤਰਪਾਲ।
ਕਿਹੜਾ?
ਮੋਮੀ ਕਾਗਜ਼ ਜਿਹਾ ਜਿਹੜਾ ਲਿਆਉਣਾ ਸੀ
ਉਹ ਆਪਾਂ ਲਿਆਉਣੇ ਆ, ਉਹ ਜਮਾਂ ਥੱਲੇ ਪਾਵਾਂਗੇ ਲਿਆ।
ਤੇ ਪਿੰਡੋਂ ਮਿਲੂਗਾ ਕਿ ਕੋਟੋਂ ਜਾਣਾ ਪਊਗਾ?
ਉਹ ਪਿੰਡੋਂ ਪਤਲਾ ਜਿਹਾ ਲੈ ਕੇ ਆਪਾਂ ਥੱਲੇ, ਹਾਂ ਸੋਹਣਾ ਲੱਗੂ।
ਮਿਲ ਜੂਗਾ ਤੇ ਲੈ ਆਉਣੇ ਆ ਨਾਲੇ।
ਚੱਲ ਗਏ।
ਚਲੋ ਲਓ ਜੀ, ਇੱਕ ਥੱਲੇ ਪੰਨਾ ਆ ਪਾਉਣਾ ਗਾ, ਇੱਕ ਪਤਲਾ ਆ, ਉਹ ਲੈ ਕੇ ਆਉਣੇ ਆ ਨਵਾਂ, ਤੇ ਫਿਰ ਉਦੋਂ ਬਾਅਦ ਚ ਆਹ ਤਰਪਾਲ ਉੱਤੇ ਪਾਵਾਂਗੇ। ਉਹ ਡੀਜ਼ਲ ਮਾਰਦੀ ਤਾਂ ਹੀ ਲੋੜ ਆ ਨਾ ਯਾਰ, ਵਧੀਆ ਨਿਕਲਿਆ ਇਹ ਰੰਗ। ਕਿੱਧਰ ਗਿਆ ਜਾਨੀ ਵੀ? ਉਹਦਾ ਨਿਕਲ ਗਿਆ ਕਿਸੇ ਪਾਸੇ।
ਟਰੈਕਟਰ ਤੇ
ਆਇਓ ਜੀ। ਲਓ ਜੀ, ਆਹ ਲਿਆਂਦਾ ਪੰਨਾ।
ਉਹਨੂੰ ਲਾਇਆ ਫੋਨ ਓਏ?
ਰੰਗ ਨਾ ਜੇ ਕਾਲਾ ਮਿਲ ਜਾਂਦਾ ਵਧੀਆ ਸੀ ਯਾਰ। ਚੱਲ ਕੋਈ ਨਹੀਂ, ਇਹ ਵੀ ਠੀਕ ਆ। ਇਹ ਵੀ ਵਿੱਚ ਹੀ ਨਾ ਪੈਣਾ ਨਾ
ਥੱਲੇ ਆਉਣਾ ਏ, ਥੱਲੇ ਦਿਸੂ।
ਜਮਾਂ ਥੱਲੇ ਪਾਸੇ।
ਹਾਂ
ਨਹੀਂ ਠੀਕ ਆ ਫਿਰ, ਕੋਈ ਚੱਕਰ ਨਹੀਂ, ਉਹ ਨਾਲ ਰਲਦਾ ਮਿਲਦਾ ਹੋ ਗਿਆ ਨਾ।
ਥੱਲੇ ਆ ਆਊਗਾ, ਉੱਤੇ ਇਹ ਆਊਗਾ।
ਹੂੰ, ਆ ਵੀ ਆਊਗਾ ਵਿਚਾਲੇ।
ਹੂੰ ਹੁਣ ਨਹੀਂ ਚੱਕਦਾ ਯਾਰ ਇਹ,
ਓਏ ਆ ਜਾ ਭਰਾਵਾ, ਤੇ ਤੂੰ ਕੀ ਕਰਨਾ? ਕਿਹਨੂੰ ਲਾਇਆ ਫੋਨ? ਸੜੀਆਂ ਗੱਲਾਂ ਨਾ ਕਰਿਆ ਕਰ, ਠੀਕ ਆ ਨਾ? ਮੈਂ ਤਾਂ ਵਲੌਗ ਚ ਨਾ ਹਜ਼ਾਰ ਲਵਾ ਲਈ,
ਚੱਕਦਾ ਹੀ ਨਹੀਂ ਭੈਣ ਚੋਦ।
ਫਿਰ ਮੂੰਹ ਹੋਰ ਹੀ ਕਰੇਗਾ ਬੀਨ ਵਰਗਾ।
ਚਵਲਾ ਹੀ ਮਾਰ ਦਿੰਦਾ ਤੇ ਆ ਫੋਨ ਤੇ ਮਾਰ ਲੈਣਗਾ।
ਹਾਂ, ਫੋਨ ਤਾਂ ਤੂੰ ਵੀ ਚਵਲ ਹੀ ਮਰੇ ਤੇ ਬੈਠਾ ਉੱਥੇ, ਕੀ ਕਰਦੇ ਟਰੈਕਟਰ ਤੇ ਬੈਠਾ। ਆਊ ਕੀ ਬੰਦਾ ਹੋਰ ਕਿ ਨਹੀਂ? ਸਿੰਘ ਹੀ ਨਹੀਂ ਆ ਰਹੇ ਸਾਡੇ ਤਾਂ।
ਬੁਲਾਓ ਜਕਾਰਾ ਲੱਗੀ ਹੈ।
ਮੈਂ ਛੱਡੋ ਪਾ ਤਰਪਾਲਾਂ ਹੀ ਖਰੀਦੋ ਯਾਰ, ਐ ਸਣੇ ਰੱਸੇ ਪਾਏ, ਬਸ ਉੱਥੇ ਜਾ ਕੇ ਪਾ ਲਾਂਗੇ।
ਆਉਂਦੇ ਨਹੀਂ ਕੋਈ ਯਾਰ, ਸੇਵਾ ਕਰਕੇ ਨਹੀਂ ਰਾਜੀ ਬਈ ਕੋਈ।
ਕੀ ਆ ਉਹ
ਜਾਣਾ ਵੇਖੀ ਉੱਤੇ ਬਹਿ ਕੇ।
ਜਦੋਂ ਤਿਆਰ ਹੋ ਗਿਆ ਉਦੋਂ ਦੇਖੀ ਬਹਿੰਦੇ ਛਾਲਾਂ ਮਾਰ ਮਾਰ। ਚੱਲ ਕੋਈ ਨਹੀਂ ਸਿੰਘਾ,
ਥੱਲੇ ਹੀ ਪਾਉਣਾ ਤਾਂ ਹਨਾ ਕੱਪੜਾ।
ਪਰ ਆਪਾਂ ਤਾਂ ਹੈਗੇ ਹੀ ਆ ਬਲੀ ਦੇਣ ਨੂੰ।
ਚੰਨੀ ਲਾਲਾ ਹੱਥ, ਕੀ ਪਤਾ ਵਿਆਹ ਹੀ ਹੋ ਜੇ।
ਤੇ ਮੈਂ ਤਾਂ ਉਹਦਾ ਕਰੀ ਜਾਂਦਾ ਵਿਆਹ।
ਕੀ ਕਰੀ ਜਾਂਦਾ ਓਏ?
ਤੂੰ ਉੱਥੇ ਬੈਠਾ ਅੱਜ ਤੂੰ ਲੀਰ ਮਾਰੀ ਦੱਸ।
ਝਾੜੂ ਮੈਂ ਹੀ ਮਾਰਾਂ।
ਝਾੜੂ ਮਾਰ ਕੇ ਸਥਾਨ ਉਹ ਜਤਾਈ ਜਾਂਦਾ, ਕਿ ਕਿਸਾਨ ਜਤਾਈ ਜਾਂਦਾ।
ਓਹੋ, ਆ ਕੈਮਰਾ ਲਾ ਕੇ ਉਂਗਲਾ ਯਾਦ ਵਾਲੀ।
ਆ ਜਾ ਵੇਖ ਹੀ ਲੈਨੇ ਆਪਣਾ, ਡਿਬੇਟ ਹੀ ਕਰੀਏ ਬਹਿ ਕੇ ਆਪਾਂ।
ਆ ਜਾ ਓਏ, ਆਈ ਮਾਰੀ ਵੇਖੀਏ।
ਆਏ ਨਾ, ਇਹ ਤਾਂ ਨਹੀਂ ਆਉਣਾ ਯਾਰ।
ਵਾਹ ਜੀ ਵਾਹ, ਡਬਲ ਆ ਨਾ।
ਉਹ ਖੋਲੀ ਨਾ, ਖੋਲੀ ਨਾ, ਉੱਤੇ ਉੱਤੇ ਹੀ ਪਾਉਣਾ, ਸ਼ੋਅ ਬਣਾਉਣੀ ਇਹਦੀ।
ਇਹ ਆਊ ਪਹਿਲੇ ਨੰਬਰ ਤੇ ਆ ਥੱਲੜੇ ਪਾਸੇ। ਯਾਰ ਬੰਦੇ ਵੱਧ ਚਾਹੀਦੇ ਆ ਯਾਰ। ਤੇ ਉਹ ਕਿੱਥੇ ਗਏ ਦੂਜੇ? ਮਨਪ੍ਰੀਤ ਵਰਗੇ, ਕੀ ਨਾਂ ਉਹਦਾ, ਤੇ ਅਨਮੋਲ ਵਰਗੇ।
ਉਹ ਜੈਤੋ ਗਏ ਵੇ ਆ ਯਾਰ।
ਗੱਲ ਸਿੰਘ
ਹਟ ਜਾ ਸਿੰਘ।
ਘੋੜੀ ਲਿਆਉਣੀ ਸੀ ਨਿੱਕੀ ਯਾਰ ਹਨਾ, ਨਿੱਕੀ ਘੋੜੀ ਲਿਆਉਣੀ।
ਲਓ ਵੀ ਤੁਹਾਨੂੰ ਤਰਪਾਲ ਪਾ ਕੇ ਤੁਹਾਨੂੰ ਫੇਰ ਮਿਲਦੇ ਆ।
ਆ ਜਾ ਜੀ,
ਮਾੜੀ ਹੈਲਪ ਕਰਾ ਦੋ, ਬੰਦੇ ਘੱਟ ਆ ਜੀ। ਕੌਣ ਨਹੀਂ ਕੌਣ ਨਹੀਂ ਹੋਇਆ।
ਆ ਜਾ ਯਾਰ,
ਚੱਲ
ਤੇ
ਆ ਪਹਿਲਾਂ ਆ ਗਿਆ।
ਵਿਆਹ
ਨਿਸਾ ਪਹਿਲਾ ਲੈਂਟਰ ਪੈ ਗਿਆ ਕਹਿੰਦੇ।
ਬਣ ਗਈ ਗੱਲ, ਪੂਰਾ ਪੂਰਾ ਹੀ ਆਇਆ ਕਹਿੰਦੇ।
ਜਮਾਂ ਨਾ ਬਾਬੇ ਦੀ ਕਿਰਪਾ ਨਾਲ ਉਹਨਾਂ ਉਹਨਾਂ ਹੀ ਆਇਆ ਫੈਟਿੰਗ ਜਮਾਂ।
ਵਾਹ ਜੀ ਵਾਹ, ਵਾਹ ਜੀ ਵਾਹ।
ਲੈ ਵਾਹ ਜੀ ਵਾਹ, ਲੱਗਦਾ ਚੌਲ ਥੋੜੇ ਸੜ ਗਏ ਸੀ। ਮੁੰਡੇ ਦਾ ਰੰਗ ਥੋੜਾ ਪੱਕਾ,
ਤੇਰੇ ਵਾਰੀ ਕਿਉਂ ਚੱਲੂ ਥੱਲੇ ਹੀ ਲਾ ਕੇ ਲੱਗਦੇ।
ਥੱਲੇ ਲੱਗੇ ਧੂੰਆਂ ਹੀ ਨਿਕਲ ਗਿਆ ਕਾਲਾ। ਇਹ ਆਪਾਂ ਯਾਰ ਮੈਂ ਕਿਹਾ ਗਿੱਲੀ ਟਾਕੀ ਕਰਕੇ ਨਾ ਵੇਖੀਏ ਮਾਰ ਕੇ
ਗਿੱਲੀ ਟਾਕੀ ਕਰਕੇ ਨਾ ਉੱਤੇ ਥੋੜਾ ਥੋੜਾ ਡੀਜ਼ਲ ਮਾਰਾਂਗੇ, ਚਮਕ ਆਊਗੀ
ਤੇ ਕਰ ਲਓ ਫਿਰ,
ਉਹ ਤੇਲ ਲਿਆਵਾਂਗੇ, ਤੇਲ ਦਾ ਪੋਚਾ ਮਾਰਾਂਗੇ,
ਹਨਾ।
ਤੇ ਲੋ ਉੱਥੇ ਕੱਢ ਲਓ।
ਫਿਰ ਪਾਣੀ ਵੀ ਮਾਰਨਾ ਪੈਣਾ ਕਿ ਲੋੜ ਹੀ ਨਹੀਂ।
ਨਹੀਂ ਨਹੀਂ, ਤੇ ਉਹ ਉਹ ਨਹੀਂ ਪਾਉਣਾ ਹੁਣ ਉੱਤੇ,
ਕੀ ਪਾਉਣਾ ਤਾਂ ਪਾ ਸਕਦੇ ਆ ਤੁਸੀਂ ਯਾਰ,
ਉਹ ਜਿਹੜਾ ਬੰਨਿਆ ਪਾਲ ਗਏ ਯਾਰ ਮੈਂ ਤਾਂ ਕਹਿੰਦਾ। ਨਹੀਂ ਉਹ ਉਹ ਵਾਹਿਗੁਰੂ, ਉਹ ਵਾਹਿਗੁਰੂ,
ਆਹ ਤਾਂ ਪਾਉਣਾ ਹੀ ਪਾਉਣਾ। ਪੱਗ ਲੈ ਗਈ ਸੀ ਅੜ ਕੇ ਯਾਰ।
ਕੋਈ ਨੀ ਸਿੰਘਾ ਪਗੜੀ ਸੰਭਾਲ ਮੜੀ। ਤੇ ਆਹ ਇਹ ਦੂਜੇ ਨੰਬਰ ਤੇ ਪੈਣਾ।
ਹਾਂ, ਦੂਜੇ ਤੇ ਆਓ ਪਾਉਣਾ, ਆਹ ਵੇਖ ਲਓ ਤੁਸੀਂ ਪਾਉਣਾ ਤਾਂ, ਮੈਂ ਤਾਂ ਦੂਜੇ ਤੇ ਆਹ ਪਾਉਂਦਾ ਹੈਂ।
ਇਹ ਤਾਂ ਰਹਿਣ ਦੇ ਯਾਰ, ਲੋੜ
ਚੰਨੀ ਸਾਹਿਬ ਨੇ ਕਹਿਤਾ ਚੱਲ ਵੇਖ ਲਓ ਯਾਰ।
ਲੋੜ ਨਹੀਂ। ਇਹ ਪਤਾ ਕੀ ਆ, ਜਿੱਥੇ ਜਿੱਥੇ ਬੈਲਟਾਂ ਪੈਣਗੀਆਂ ਇਹ ਵੱਡੇ ਜਾਣੇ ਆ, ਵੱਢਿਆ ਨਹੀਂ ਜਾਣਾ।
ਵੇਖ ਲਓ, ਜੇ ਫਿਰ ਲੋੜ ਦਾ ਤਾਂ ਪਾ ਲਓ, ਫਿਰ ਸੈੱਟ ਲਓ।
ਤੇ ਫਿਰ ਲਓ ਬਾਬੇ ਦਾ ਨਾਂ ਸੁੱਟੋ, ਖੋਲੋ ਇਹਨੂੰ।
ਜਕਾਰਾ ਬੁਲਾ ਦੇ। ਸਿੰਘ ਕਹਿੰਦੇ ਤਿੰਨ ਹੀ ਆ, ਬਾਕੀ ਜਿਹੜਾ ਨਹੀਂ ਆਇਆ ਉਹਦਾ ਜਕਾਰਾ ਵੀ ਬੁਲਾ ਦੋ।
ਆਉਂਦੇ ਆ ਸਿੰਘ, ਕੋਈ ਨਹੀਂ। ਸਿੰਘ ਯਾਰ ਆਪਣੇ ਛੋਟੇ ਆ ਨਾ ਥੋੜੇ, ਸਕੂਲ ਸਕਾਲ ਜਾਂਦੇ, ਕਈ ਕਾਲਜ ਜਾਂਦੇ ਆ।
ਇਹ ਨਵੇਂ ਬੱਚਿਆਂ ਨੂੰ ਲਿਆ ਰਹੇ ਆ ਆਪਾਂ ਸਿੱਖੀ ਸਿੱਖੀ ਦਿਖਾਉਣ।
ਹੂੰ
ਹੁਣ ਆਹ ਤਾਂ ਵੀਹ ਵਾਰ ਜਾ ਆਇਆ।
ਕੌਣ ਆਹ?
ਹੂੰ ਇਹਨੂੰ ਤਾਂ ਬਾਈ ਨੂੰ ਇਹਨੂੰ ਬਾਈ ਨੂੰ ਤਾਂ ਕੱਲੇ ਕੱਲੇ ਲੰਗਰ ਦਾ ਪਤਾ ਬਾਈ, ਇਤਿਹਾਸ ਪਤਾ।
ਕਿੱਥੇ ਵੀਹ ਵਾਰੀ ਜਾ ਆਇਆ ਇਹ?
ਉਹਦਾ ਕਾਛੇ ਨੂੰ ਪਤਾ ਓਏ ਵੀ ਤੇਰਾ ਸਾਗ ਵਾਲਾ ਕਿੱਥੇ ਹੁੰਦਾ, ਦੂਜਾ ਕਿੱਥੇ।
ਲੈ ਚਲੋ ਜੀ, ਇਹ ਫਿਰ ਮੁੱਦੇ ਤੇ ਭੜਕ ਚੁੱਕੇ ਆਪਾਂ, ਮਾੜਾ ਇੱਧਰਲੇ ਮੁੱਦੇ ਤੇ ਆ ਜਾਈਏ।
ਓਏ ਸਿੱਖੀ
ਤੁਸੀਂ ਸਾਗ ਵਾਲੇ ਪਾਸੇ, ਲੰਗਰ ਵਾਲੇ ਪਾਸੇ ਵੜ ਗਏ, ਆਪਾਂ ਇੱਧਰ ਆ ਜਾਈਏ ਤਰਪਾਲ ਵਾਲੇ ਪਾਸੇ।
ਇਹ ਇਤਿਹਾਸ ਪਤਾ ਕੀ ਆ? ਇਤਿਹਾਸ ਪਤਾ ਕੀ ਆ? ਉਹ ਨਹੀਂ, ਇਤਿਹਾਸ ਪਤਾ ਕੀ ਆ?
ਤਰਪਾਲ ਪਾਲ ਗਏ ਆਪਾਂ। ਨਾ ਬਈ ਨਹੀਂ
ਨਾ ਇਹ ਬੇਇੱਜ਼ਤੀ ਨਾ ਕਰ ਯਾਰ ਚੰਨੀ ਦੀ।
ਇਹ ਲੰਗਰ ਕਿੱਥੇ ਹੁੰਦਾ ਸਾਗ ਦਾ?
ਪਤਾ ਹੁੰਦਾ, ਕੱਛ ਨੂੰ ਲੈ ਕੇ ਚੱਲਾਂਗੇ ਨਾਲ।
ਤੇ ਸਾਗ ਦਾ ਤਾਂ ਆਪਣਾ ਆਪਦਾ ਲੰਗਰ ਹੀ ਹੈ ਬਾਬਿਆਂ ਦਾ।
ਚੱਕ ਨੀ ਕਾਲਕਾ ਲਾਲਗਾ ਤੂੰ ਦੀਦਾ ਤੈਨੂੰ ਅੱਗੇ ਨਹੀਂ।
ਭਰਾਵਾ ਇਹ ਨਿਗਾਹ ਵਾਲੀਆਂ, ਤੈਨੂੰ ਕੀ ਪਤਾ।
ਚਲੋ ਯਾਰ ਆ ਅਰਸ਼।
ਆ ਪਾ ਕੇ ਫਿਰ
ਹਾਂ ਪਾਲ ਗਏ। ਚਲੋ ਬਾਈ, ਤੁਸੀਂ ਕਰਕੇ ਸੜਕ ਤਰਪਾਲਾਂ ਦੀ ਤੁਹਾਨੂੰ ਫੇਰ
ਫੇਰ ਤੁਹਾਨੂੰ ਫੋਨ ਲਾਉਣੇ।
ਹਾਂ ਫੇਰ ਤੁਹਾਨੂੰ ਫੋਨ ਲਾਉਣੇ ਆ, ਤੁਹਾਨੂੰ ਫੇਰ ਦੁਬਾਰਾ ਦਿਖਾਉਣੇ ਆ ਜੁਗਾੜਮੈਂਟ ਸਾਰਾ। ਦੂਜੀ ਲੇਅਰ ਅਸੀਂ ਮਾੜੀ ਸੈੱਟ ਕਰ ਲਈ ਹੁਣ, ਪਹਿਲੀ ਲੇਅਰ ਤਾਂ ਵੇਖ ਲਓ ਪੈ ਗਈ ਹੈ ਤੇ ਬਹੁਤ ਵਧੀਆ ਸੈੱਟ ਆਈ ਹੈ।
ਉਹ ਦੂਰ ਲੈ ਜਾ, ਦੂਰ ਲੈ ਜਾ ਚਾਚਾ, ਚਾਚਾ ਇੱਧਰ ਆ ਜਾ।
ਓਏ ਉੱਧਰ ਮਿੱਟੀ ਆ।
ਮਿਲਦੇ ਆ ਤੁਹਾਨੂੰ ਫਿਰ, ਕਰ ਲਈਏ ਸੈੱਟ ਆਹ।
ਮੈਂ ਤਾਂ ਲੱਗੀ ਆ ਨਹਾਉਣ।
ਲਓ ਜੀ, ਦੂਜਾ ਲੈਂਟਰ ਵੀ ਪਾਤਾ ਤੇ ਆਹ ਰਹਿ ਗਿਆ ਜਿਹੜਾ ਉੱਤੇ ਆਪਾਂ ਲਾਉਣਾ, ਇਹਨੂੰ ਚੰਗੀ ਤਰ੍ਹਾਂ ਡੀਜ਼ਲ ਡੂਜ਼ਲ ਨਾਲ ਸਾਫ਼ ਕਰਕੇ ਕਾਲਾ ਕੱਢ ਕੇ ਫਿਰ ਇਹਨੂੰ ਉੱਤੇ ਪਾਉਣੇ ਆ ਜਮਾਂ ਉੱਪਰਲੇ ਪਾਸੇ। ਲਓ ਜੀ,
ਉਹ ਤਾਂ ਕਮੈਂਟ ਹੀ ਆਉਣਗੇ ਬਈ ਇਹ ਪਾਲਸ਼ ਕਿੱਥੋਂ ਆ?
ਉਤਲਾ ਤਰਪਾਲ ਤਾਂ ਕਹਿੰਦੇ ਮੁੰਡੇ ਨੇ ਸਿਰਾ ਕਰਾਤਾ ਹੈ, ਐ ਚਮਕਾਤਾ ਪੂਰਾ।
ਵਧੀਆ ਬਹਿ ਜਾ ਬਾਈ।
ਠੀਕ ਹੈ ਜੀ। ਆਹ ਕੀ ਆ ਇਹ?
ਇਹ ਪੈਰਾਸ਼ੂਟ ਆ।
ਉਹ ਡੱਗ ਪੈਂਦੇ ਆ ਭਰਾਵਾ।
ਮੈਂ ਕਹਿੰਦਾ ਝੁਕੇਗਾ ਨਹੀਂ ਸਾਲਾ, ਨਹੀਂ ਵਾਲਾ ਹੋਈ ਮਾੜਾ ਚੰਗਾ ਮੈਂ ਬੂਟਾਂ ਫਸਾਈਆਂ ਲਈ ਲਾ ਲੈ।
ਉਹ ਨਹੀਂ ਡੱਗ ਪੈਂਦੇ ਆ ਯਾਰ, ਪੈਰ ਤਲਕੇ ਜਾਂਦੇ ਆ।
ਐ ਤਾਂ ਚੰਨੀ ਸਕੀਮ ਹੀ ਹੈ ਨਾ ਯਾਰ।
ਐਵੇਂ ਨਹੀਂ ਚੰਨੀ ਕਹਿੰਦੇ ਮੈਂ ਤਰਪਾਲ ਵੀ ਮੈਂ ਤਰਪਾਲ ਵੀ ਸਾਫ਼ ਕਰ ਲੈਣਾ।
ਬਸ ਥੋੜਾ ਹੀ ਰਹਿ ਗਿਆ ਮੁੰਡਿਓ, ਮਾਰ ਦੋ ਕਰਾਂ ਸਾਰੇ ਤੇ ਫਿਰ ਆ ਛਕ ਲਓ ਲਿਆਂਦਾ ਸਮਾਨ ਖਾਣ ਨੂੰ।
ਇਹ ਇਹ ਸਪਾਂਸਰ ਕਿੱਧਰੋਂ ਹੋਈ ਆ ਇਹ?
ਸਪਾਂਸਰ ਮੇਰੇ ਵੱਲੋਂ ਹੀ ਆ। ਵਧੀਆ ਬਣ ਗਿਆ ਨਾ,
ਬਹਿ ਜਾ ਬਹਿ ਜਾ ਹੋਊਗੀ।
ਤੇ ਹੋਰ
ਬਾਹਰ ਰਹਿ ਗਿਆ ਇੰਨਾ ਕੁ।
ਚੱਲ ਟੋਟਾ ਰਹਿ ਗਿਆ, ਟੋਟਾ ਮਾਰ ਕੇ ਫੇਰ ਹੀ ਬੈਠੀ ਆ ਜਾ।
ਹੂੰ ਨਹੀਂ ਨਹੀਂ ਬਹਿ ਜਾਓ, ਕੋਈ ਨਹੀਂ, ਛਕ ਲਓ, ਬਈ ਠੰਡੇ ਹੋ ਜਾਣੇ ਆ।
ਇਹ ਕਿੱਥੇ ਬਹਿ ਬਹਿ ਬਿਠਾਉਣ ਵਾਲੀ ਜੜੀ ਆ ਇਹ।
ਨਾ ਨਾ ਨਾ
ਹੋਰਾ ਕੁ ਰਹਿ ਗਿਆ ਫਿਰ।
ਮੂੰਹ ਕਾ ਨਿਵਾਲਾ ਛੀਨਤੇ ਹੈ ਬੱਚੇ ਕਾ।
ਲੈ ਦੱਸ।
ਬੋਲਦੀ ਨਾ ਮਹੀਨਾ ਦੀ।
ਦਾ ਖਰਾਬ ਆ।
ਲਓ ਜੀ, ਹਲਕੀ ਫੁਲਕੀ ਡਾਈਟ ਲਿਆਂਦੀ ਮੁੰਡਿਆਂ ਵਾਸਤੇ। ਲੈ ਭੱਟੀ ਦੇ ਫੇਵਰਟ ਲਾਹੌਰੀ ਜੀ ਦਾ ਹੈ।
ਆ ਗਿਆ ਫੋਨ ਓਏ ਉਹਦਾ।
ਕੀ ਦਾ ਸਿਰ ਤੇ ਦਾ ਏ? ਉਹ ਨਹੀਂ ਆਉਂਦਾ, ਫੋਨ ਹੀ ਲਾਈ ਜਾਂਦਾ ਕਦੋਂ ਦਾ।
ਕੀ ਤਾਂ ਹੈਗਾ।
ਵਾਹਿਗੁਰੂ।
ਆਹ ਵੀ ਠੀਕ ਆ ਕੰਮ ਨਾ ਇਹ। ਭੱਟੀ ਤੂੰ ਤਾਂ ਗਲਾ ਖਰਾਬ ਆ, ਤੂੰ ਤਾਂ ਨਹੀਂ ਖਾਣੇ?
ਆ ਨਹੀਂ ਨਹੀਂ, ਓਨਲੀ ਲਾਹੌਰੀ ਜੀ ਦਾ।
ਨਹੀਂ ਸੱਚੀ ਨਹੀਂ ਨਾ?
ਨਹੀਂ ਨਹੀਂ, ਆ ਗਿਆ ਉਹਦਾ ਹੀ ਆ।
ਚੱਕ। ਹੈਲੋ
ਲਓ ਵੀ ਭੱਟੀ ਨੇ ਤਾਂ ਮਨਾ ਕਰਤਾ।
ਹੈਲੋ।
ਨਹੀਂ ਬਾਈ, ਕੋਈ ਨਹੀਂ ਆਉਂਦਾ।
ਆਉਂਦਾ।
ਕਿੱਥੇ ਕਾ ਗਿਆ?
ਲਓ ਜੀ, ਮੁੰਡਾ ਕਹਿੰਦੇ ਚਾਰ ਜੋੜੇ ਖਾ ਗਿਆ ਬ੍ਰੈਡਾਂ ਦੇ। ਚਾਰ ਤੇ ਚਾਰ ਅੱਠ ਹੋ ਗਏ।
ਇਹ ਜੀ ਅੰਨ ਦਾ ਵੇਰੀ।
ਅੰਨ ਦਾ ਵੈਰੀ, ਲੰਗਰਾਂ ਦਾ ਪੀਰ ਆ ਇਹ।
ਲਗਾਤਾਰ ਚੌਥੀ ਵਾਰ।
ਮੈਂ ਕਿਹਾ ਹੁਣ ਵੀ ਨਾ ਕਹਿਦਾ, ਚਲੋ ਫੜਾ ਦੇ ਕੱਢ ਕੇ। ਹੁਣ ਕਿਤੇ ਕੋਸੇ ਜਿਹੇ ਹੱਥ ਨਾਲ ਫੜ ਲੈਂਦਾ, ਲੈ ਵੀ ਲਿਆ ਆਉਣ
ਜਾਂ ਦੋ ਕੁ ਮਿੰਟ ਇੱਥੇ ਭੱਜ ਭੱਜ ਭੁੱਜਿਆ ਥਾਂ ਬਾਣੀ ਆ।
ਜਾ ਉੱਤੋਂ ਦੀ ਆਉਣ ਲਾ ਕੇ ਇੱਕ ਉਹ ਸਾਰੀ ਮੱਕੀ ਉੱਤੋਂ ਦੀ ਜਾ ਕੇ।
ਫੇਰ ਨਹੀਂ ਮੁੜਦਾ।
ਖਰਾਕ ਬਹੁਤ ਆ ਮੁੰਡੇ ਦੀ, ਪਰ ਕੰਮ ਨਹੀਂ ਹੁੰਦਾ ਦਿੰਦਾ।
ਨਾ ਮੈਂ ਹੀ ਲਾ
ਇਹ ਉਹ ਇਹ ਉਹ ਨਾੜ ਗਿਆ ਜਿਹੜਾ ਤੁਰਦਾ ਵੀ ਨਹੀਂ ਤੇ ਤੇਲ ਵੀ ਬੜਾ ਕਰਦਾ।
ਸਰਾਜ ਵਾਂਗੂ ਤੇਲ ਬਾਹਲਾ ਖਾਂਦਾ। ਲਓ ਜੀ, ਆਹ ਇੱਕ ਹੋਰ ਸਿੰਘ ਆ ਗਿਆ ਆਪਣਾ ਇੱਥੇ।
ਸਿੰਘ ਨਹੀਂ ਕਹਿ ਸਕਦੇ ਇਹਨੂੰ,
ਹੋਰ ਕੀ ਕਹਿ ਸਕਦੇ ਆ?
ਇਹ ਅੱਧ ਵਿਚਾਲਾ ਜਿਹਾ ਹੁੰਦਾ।
ਨਹੀਂ, ਅੱਧ ਵਿਚਾਲਾ ਮਤਲਬ ਦੱਸੋ ਨਾ ਚੰਗੀ ਤਰ੍ਹਾਂ, ਚਾਨਣਾ ਪਾਓ।
ਨਹੀਂ, ਇਹ ਦਾੜੀ ਕੇਸ ਨਹੀਂ ਰੱਖੇ ਫਿਰ ਰੌਲਾ ਇਹ।
ਹਾਂ, ਸਿੰਘ ਨਹੀਂ, ਚੱਲ ਊਂ ਕਹਿ ਦਿੰਦੇ ਹੈਗੇ।
ਦਾੜੀ ਕੇਸ ਨੂੰ ਕੀ ਆ ਯਾਰ, ਸ਼ਰਧਾ ਹੋਣੀ ਚਾਹੀਦੀ ਹੈ, ਸ਼ਰਧਾ ਹੋਣੀ ਚਾਹੀਦੀ ਬੰਦੇ ਦੀ।
ਨਹੀਂ, ਫਿਰ ਸਿੰਘ ਤਾਂ ਸਿੰਘ ਹੁੰਦਾ ਨਾ ਫਿਰ। ਸਰਦਾ ਫਿਰ ਹੁਣ ਹੁਣ ਤੂੰ
ਸ਼ਰਦਾ, ਹਾਂ ਸ਼ਰਦਾ ਵੀ ਕੋਈ ਖਾਸ ਨਹੀਂ ਹੈਗੀ।
ਕਿੱਥੇ ਪਾਪੇ ਨਾਲ ਬੈਂਕ ਗਿਆ ਸੀ।
ਲਓ ਵੀ ਮੂਹਰੋਂ ਸੈਟਿੰਗ ਕਰਤੀ ਹੈ ਤਰਪਾਲ ਦੀ, ਤੇ ਹੁਣ ਸਾਈਡਾਂ ਤੋਂ ਕਰਦੇ ਆ ਸੈੱਟ ਬੈਟ ਸਾਰਾ ਕੁਝ।
ਇਹਦਾ ਕੈਪ ਭਰਨਾ ਕੈਪਾਂ ਯਾਰ, ਹੋਰ ਕੈਪਾਂ ਹੀ ਲੋਟ ਆਉਂਦੀਆਂ ਨੇ। ਪੰਜਾਬ ਗੱਭਰੂ
ਬਾਕੀ ਸਿੰਘ ਸਾਡੇ ਨਿੱਕੇ ਨਿੱਕੇ ਨਾ ਸਕੂਲਾਂ 'ਚ ਲੱਗੇ ਆ, ਉਹਨਾਂ ਹਜੇ ਟਾਈਮ ਛੁੱਟੀ ਨਹੀਂ ਮਿਲੀ ਹਜੇ, ਤਾਂ ਕਰਕੇ ਅਸੀਂ ਤਿੰਨ ਚਾਰ ਜਾਣੇ ਹੀ ਅੱਜ।
ਇਤਨਾ ਜਰਾ ਇਹਨਾਂ ਨਹੀਂ ਜਾਣਾ ਯਾਰ।
ਆਹ ਹੁਣ ਪਤਾ ਨਾ ਚਾਰਾਂ ਜਾਣੇ ਜਾਣਾ ਹੋਵੇ ਫੇਰ ਤਾਂ ਟਰੈਕਟਰ ਤੇ ਹੀ ਬਹਿ ਜਾਂਗੇ ਸਾਰੇ ਜਾਣੇ।
ਵਧੀਆ ਯਾਰ, ਛੋਟੀ ਟਰਾਲੀ ਲੈ ਚੱਲੇ ਯਾਰ, ਭੈਣ ਨਜ਼ਾਰਾ ਦਾ। ਹੋਰ ਕਿੰਨਾ ਚਿਰ
ਇੱਕ ਤਾਂ ਗੱਲ ਗੱਲ ਤੇ ਗਾਲ ਕੱਢਦੇ ਜੀ ਇਹ।
ਹਾਂ,
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਹੋਰ ਜੀ ਬਾਈ ਫਿਰ, ਹੋਰ ਫਿਰ ਬਾਈ ਗੁਰੀ ਠੀਕ ਠਾਕ ਜੀ?
ਗਾਲ ਫਿਰ ਮੂੰਹ ਤੇ ਟਿਕੀ ਦੀ ਆ ਨਾ। ਪੰਜਾਬੀ ਨੇ ਵਧੀਆ ਬਈ ਜਮਾਂ ਜਮਾਂ।
ਬਾਈ ਦਾ ਪਿਛਲੇ ਸਾਲ ਹੀ ਵਿਆਹ ਹੋਇਆ, ਪਿਛਲੇ ਸਾਲ ਸਾਡੇ ਨਾਲ ਜਾਇਆ ਨਹੀਂ ਗਿਆ ਬਾਈ ਤੋਂ ਹਨਾ।
ਇਹਦਾ ਬਾਈ ਦਾ ਨਾਂ ਗੁਰੀ ਨਹੀਂ ਜੀ।
ਹਾਂ, ਐਤਕੀ ਚੱਲੇ ਹੁਣ, ਬਸ ਸਟਾਰਟ ਕਰਤਾ, ਹੁਣ ਚੱਲ ਚੱਲਿਆ ਕਰਾਂਗੇ।
ਹਾਂ ਹਾਂ, ਹੁਣ ਵਾਲਾ ਗੱਦੀ ਤੇ ਫੇਰ ਹੋ ਗਏ।
ਹਾਂ, ਨਹੀਂ ਵਾਰਾ ਗਾ।
ਬਾਈ, ਮੂੰਹ ਜਿਹਾ ਸਹੀ ਕਰਕੇ ਗੱਲ ਕਰੀ।
ਤੇ ਚਲੋ ਤਾਂ ਚੱਲ ਚੰਗੇ ਥਾਂ ਚੱਲਿਆ, ਗੁਰੂ ਘਰੇ ਚੱਲਿਆ ਸਾਡੇ ਨਾਲ।
ਬਾਲੀ
ਉਹ ਵੀ ਸੈਲਫ ਜੀ ਮਾਰਦਾ।
ਹੱਸੀ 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 ਪਾਪੜੀ ਪਾਪੜੀ ਹੱਸੀ ਓਏ।
ਬਾਈ ਬਾਈ ਬਾਲੇ ਸੈੱਟ ਕਰਕੇ ਬੋਲੀ।
ਉਹ ਪਾਪੜੀਆਂ ਤਾਂ ਖਵਾ ਲਿਆ ਓਏ,
ਆਹ ਕੀ ਦਾ ਪਾਪੜੀ
ਬਈ, ਬਾਲੇ ਸਹੀ ਕਰਕੇ ਬੋਲੀ।
ਪਾਪੜੀ ਤਾਂ ਖਵਾ ਲਿਆ ਓਏ।
ਪਾਪੜੀ ਕਾਹਤੋਂ ਕਹਿੰਦੇ ਇਹਨੂੰ ਓਏ?
ਬੱਲ ਮੇਰੇ ਆਈ ਆ ਜਮਾਂਦਰੂ ਹੀ ਆਏ ਯਾਰ, ਸੋਹਣੇ ਆ।
ਵੱਲ ਮੇਰੇ ਸੋਹਣੇ ਜਵਾਂਦਰੂ।
ਪਾਪੜੀ ਕਾਹਤੋਂ ਕਹਿੰਦਾ ਏ?
ਸਹੀ ਹੈ, ਸਹੀ ਹੈ।
ਇਹ ਪਾਪੜੀਆਂ ਖਾਂਦਾ ਯਾਰ, ਬਾਲੀਆਂ ਖਵਾਉਂਦਾ ਵੀ ਲੋਕਾਂ ਨੂੰ ਨਾ।
ਸਿਰ ਤੇ ਹੁਣ ਤੂੰ ਬਾਹਲਾ ਮੱਚਣ ਜਿਹਾ ਲੱਗਦਾ ਨਾ ਇਹ।
ਹਨਾ, ਨਹੀਂ ਮਾਈਦਾ ਤਾਂ ਨਹੀਂ ਯਾਰ।
ਪਹਿਲਾਂ ਨਹੀਂ ਸੀ ਐਵੇਂ।
ਉਹ ਘਰ ਵਾਲੇ ਦਾ ਹੁਣ ਵਿਆਹ ਹੋ ਗਿਆ ਨਾ, ਉਹ
ਨਹੀਂ
ਵਿਆਹ ਤੋਂ ਬਾਅਦ ਬੰਦਾ ਫਰਕ ਪੈ ਜਾਂਦਾ ਬਈ,
ਨਹੀਂ, ਮੈਂ ਕਰਾਉਣਾ ਚੰਗੀ ਨਹੀਂ ਲੱਗਦੀ ਯਾਰ,
ਪ੍ਰਭਾਵ ਪੈਂਦਾ ਬਈ ਉਹ।
ਪੈਂਦਾ ਪੈਂਦਾ ਫਰਕ ਬੰਦੇ ਦਾ ਵਿਆਹ ਤੋਂ।
ਬਹੁਤ ਚੰਗੀ ਹੈ ਨਾ ਸੀ।
ਇਹ ਤਾਂ ਬਹੁਤ ਕਰਾਂਗੇ ਵੀ ਨਹੀਂ ਚੰਗੀ ਲੱਗਦੀ।
ਚੈੱਕ ਕਰੋ ਤੁਸੀਂ ਬਾਈ ਦੀ ਵਰਦੀ ਚੈੱਕ ਕਰੋ, ਇੱਕ
ਕੋਈ ਗੱਲ ਨਹੀਂ, ਕਰ ਲੈ ਯਾਰ।
ਵਰਦੀ ਨਹੀਂ ਵੀਰੇ, ਹੈਲੋ
ਦੋ ਤਿੰਨ ਚਾਰ।
ਦੋ ਪੈ ਮੋਟਰਸਾਈਕਲ ਤੇ ਭਰਾਵਾ ਠੰਡ ਲੱਗਦੀ ਆ।
ਸੀ ਵੀਰ, ਇਹਦੇ ਨਾਲ ਇਹ ਚੈੱਕ ਕਰੋ ਮਾੜਾ ਜਿਹਾ, ਸ਼ਰਧਾ ਵੇਖੋ ਇਹਦੀ ਕਿੰਨੀ ਹੈਗੀ ਆ।
ਜਾ ਤੁਰ ਜਾ।
ਓਏ ਆਹ ਗੱਲ ਨਹੀਂ ਕਰਨੀ ਓਏ।
ਤੇਰਾ ਰੱਸੇ ਦਾ ਕੀ ਫਰਕ
ਸ਼ਰਧਾ ਵੇਖੋ ਕਿੰਨੀ
ਆ ਪਕੜਾਈ।
ਮੈਨੂੰ ਸਮਝ ਨਹੀਂ ਆ ਰਹੀ।
ਹੈਗੀ ਆ ਮੁੰਡੇ।
ਉਹ ਬਾਈ ਜੀ ਆਪਣਾ ਟਰਾਲਾ ਹੋ ਗਿਆ ਰੈਡੀ, ਤਕਰੀਬਨ ਤਰਪਾਲ ਪੈ ਚੁੱਕੇ ਆ ਤੇ ਹਜੇ ਇੱਕ ਦੋ ਦਿਨ ਲੱਗਣਗੇ ਕਿਉਂਕਿ ਵਿੱਚ ਬਿਜਲੀ ਫਿਟਿੰਗ ਕਰਨੀ ਆ ਤੇ ਨਾਲੇ ਗੱਦੇ ਗੁੱਦੇ ਰੱਖਣੇ ਆ ਤੇ ਤੂੜੀ ਵੀ ਥੋੜ੍ਹੀ ਜਿਹੀ ਪਾਉਣੀ ਆ ਕਿਉਂਕਿ ਠੰਡ ਜ਼ਿਆਦੇ ਆ ਤੇ ਤੂੜੀ ਨਾਲ ਨਿੱਘ ਰਹਿੰਦਾ। ਸੋ ਮਿਲਦੇ ਆ ਨਵੀਂ ਵੀਡੀਓ। ਚਲੋ ਠੀਕ ਆ ਫਿਰ।
ਹਾਂਜੀ ਬੱਬੀ, ਤੁਹਾਡਾ ਕੀ ਕਹਿਣਾ ਜੀ ਟਰਾਲੇ ਦੇ ਬਾਰੇ?
ਟਰਾਲੇ ਬਾਰੇ ਨਹੀਂ ਆਪਾਂ।
ਕੀ ਕਹਿਣਾ ਜੀ ਤੁਹਾਡਾ?
ਬਹੁਤ ਵਧੀਆ ਜੀ ਮਹਾਰਾਜ, ਤੁਹਾਡੀ ਯਾਤਰਾ ਯਾਤਰਾ ਮਹਾਰਾਜ ਤੁਹਾਡੀ ਸਫਲੀ ਕਰੇ।
ਸਹੀ ਵਧੀਆ ਤਿਆਰ ਹੋਇਆ ਬਾਈ।
ਐਂ ਜੇ ਦੋ ਚਾਰ ਲੌਂਡੇ ਹੋਰ ਹੋਰ ਤਾਂ ਯਾਤਰਾ ਸਫਲ ਆ। ਲਾਲੀ ਬਾਦਲ, ਹਾਂ ਲਾਲੀ ਬਾਦਲ ਜਿੱਤ ਗਿਆ। ਚੱਲ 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 ਚੱਲ।
ਫਾਈਨਲੀ ਟਰਾਲਾ ਬੈਕ ਕਰ ਲਈ ਘਰੋਂ ਹੀ ਅਸੀਂ।
ਲਓ ਜੀ, ਕਰੋ ਚੈੱਕ, ਤਰਪਾਲ ਅੱਜ ਪਾਤੇ ਹੈਗੇ। ਮੇਨ ਕੰਮ ਸੀ ਜਿਹੜਾ ਆਪਣਾ ਉਹ ਡਨ ਹੋ ਗਿਆ ਜੀ ਕਿਨਾਂ ਤਰਪਾਲਾਂ ਦਾ, ਤੇ ਹੁਣ ਤਾਂ ਬਸ ਫਿਟਿੰਗ ਵਗੈਰਾ ਰਹਿ ਗਈ ਇੱਕ, ਤੇ ਗੱਦੇ ਗੁੱਦੇ ਸੈੱਟ ਕਰਨੇ ਆ ਬਾਅਦ ਚ। ਤਾਂ ਹੁਣ ਤਾਂ ਕੋਈ ਇੰਨਾ ਖਾਸ ਕੰਮ ਨਹੀਂ ਰਿਹਾ। ਕਰੋ ਚੈੱਕ ਜੀ। ਚਲੋ ਠੀਕ ਆ ਮਿੱਤਰੋ, ਅੱਜ ਦੇ ਲਈ ਇੰਨਾ ਹੀ, ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਆਪਣੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਵੀ ਕਰਦਿਆ ਕਰੋ ਬਈ, ਸਪੋਰਟ ਕਰਿਆ ਕਰੋ, ਤੇ ਅਸੀਂ ਇੱਦਾਂ ਹੀ ਤੁਹਾਡੇ ਲਈ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਆਪਣਾ ਖੜਾ ਟਰੈਕਟਰ। ਠੀਕ ਹੈ ਜੀ।